ਦੁਬਾਰਾ ਇਹਨਾਂ ਦੀਆਂ ਸੀਟਾਂ ਖਾਲੀ ਕਰਾ ਕੇ ਤੇ ਜਿਹੜੀਆਂ ਇਹ ਰਾਈਡਿੰਗ ਆ, ਇੱਥੇ ਵੋਟਾਂ ਦੁਬਾਰਾ ਪਵਾਈਆਂ ਜਾਣ। ਤੁਹਾਨੂੰ ਲੱਗਦਾ ਵੀ ਉਹ ਬੰਦਾ ਕੋਈ ਵੀ ਕੰਮ ਨਹੀਂ ਕਰ ਰਿਹਾ ਚੰਗੇ ਤਰੀਕੇ ਦੇ ਨਾਲ, ਉਹਨੂੰ ਤੁਹਾਨੂੰ 4 ਸਾਲ ਉਡੀਕਣ ਦੀ ਲੋੜ ਨਹੀਂ ਆ। ਉਹਨੂੰ ਉਹਦੇ ਤੋਂ ਪਹਿਲਾਂ, ਅਗਲੀ ਜਨਰਲ ਇਲੈਕਸ਼ਨ ਤੋਂ ਪਹਿਲਾਂ ਉਹਨੂੰ ਰੀਕਾਲ ਕਰ ਦਿਓ। ਅਲਬਰਟਾ ਦੇ ਵਿੱਚ ਇੱਕ ਬਹੁਤ ਵੱਡਾ ਰੌਲਾ ਇਸ ਵੇਲੇ ਚੱਲ ਰਿਹਾ। ਅਲਬਰਟਾ ਦੇ ਵਿੱਚ ਰੀਕਾਲ ਨੂੰ ਲੈ ਕੇ ਇੱਕ ਬਹੁਤ ਵੱਡਾ ਰੌਲਾ ਚੱਲ ਰਿਹਾ ਕਿ ਜਿਹੜੇ ਐਮਐਲਏ ਨੇ ਉਹਨਾਂ ਨੂੰ ਰੀਕਾਲ ਕੀਤਾ ਜਾ ਰਿਹਾ, ਇਨਕਲੂਡਿੰਗ ਡੈਨੀਅਲ ਸਮਿੱਥ, ਉੱਥੋਂ ਦੀ ਪ੍ਰੀਮੀਅਰ। ਇਸ ਵੇਲੇ ਗਿਣਤੀ 19 ਹੋ ਚੁੱਕੀ ਆ, ਜਿਨ੍ਹਾਂ ਨੂੰ ਕਿਹਾ ਜਾ ਰਿਹਾ ਵੀ ਇਹਨਾਂ ਨੂੰ ਦੁਬਾਰਾ ਇਹਨਾਂ ਦੀਆਂ ਸੀਟਾਂ ਖਾਲੀ ਕਰਾ ਕੇ ਤੇ ਜਿਹੜੀਆਂ ਇਹ ਰਾਈਡਿੰਗ ਆ, ਇੱਥੇ ਵੋਟਾਂ ਦੁਬਾਰਾ ਪਵਾਈਆਂ ਜਾਣ। ਇੱਕ ਬੜਾ ਵੱਡਾ ਮਾਮਲਾ ਆ ਤੇ ਇਹਦੇ ਨਾਲ ਇਸ ਵੇਲੇ ਪੂਰੀ ਸਿਆਸਤ ਉੱਥੇ ਹਿੱਲੀ ਪਈ। ਦੋ ਪਾਰਟੀਆਂ ਨੇ ਅਲਬਰਟਾ ਦੇ ਵਿੱਚ, ਆਪਾਂ ਜਾਣਦੇ ਹਾਂ, ਇੱਕ ਜਿਹੜੀ ਪਾਰਟੀ ਉੱਥੇ UCP ਆ ਤੇ ਦੂਜੀ NDP ਆ। ਸੋ ਇਹ ਹੁਣ ਇਹਨਾਂ ਜਿਹੜੀਆਂ ਦੋਵਾਂ ਪਾਰਟੀਆਂ ਦਾ 87 ਕੁੱਲ ਸੀਟਾਂ ਨੇ, ਜਿਹੜੀਆਂ 47 ਨੇ ਉਹ ਇਹਨਾਂ ਦੇ ਕੋਲ ਨੇ, ਕੰਜ਼ਰਵੇਟਿਵ ਦੇ ਕੋਲ ਨੇ, ਤੇ 38 ਜਿਹੜੀਆਂ ਉਹ NDP ਦੇ ਕੋਲ ਨੇ ਤੇ ਦੋ ਇੰਡੀਪੈਂਡੈਂਟ ਨੇ। ਅਲਬਰਟਾ ਦੇ ਵਿੱਚ ਰੀਕਾਲ ਦਾ ਰੌਲਾ ਤੇ ਇੱਕ ਤਰ੍ਹਾਂ ਦੀ ਖਾਸ ਤੌਰ ਦੇ ਉੱਤੇ ਰਾਜਨੀਤਿਕ ਤੌਰ ਤੇ ਅਸਥਿਰਤਾ ਫੈਲੀ ਆ ਕਿ ਸ਼ਾਇਦ ਇਹ 19 ਐਮਐਲਏ ਨੂੰ ਰੀਕਾਲ ਕੀਤਾ ਗਿਆ, ਇਹ ਸੀਟਾਂ ਖਾਲੀ ਹੋ ਜਾਣੀਆਂ, ਇੱਥੇ ਵੋਟਾਂ ਦੁਬਾਰਾ ਪੈਣਗੀਆਂ, ਜਿਹੜੀ ਪ੍ਰੀਮੀਅਰ ਹੈ ਇਹਨੂੰ ਹਟਾ ਦਿੱਤਾ ਜਾਊਗਾ, ਡੈਨੀਅਲ ਸਮਿੱਥ ਨੂੰ। ਸਮਝਣ ਵਾਲੀ ਗੱਲ ਇਹ ਆ ਕਿ ਇਹ ਸਾਰੇ ਕੁਝ ਦਾ ਸੱਚ ਕੀ ਹੈ ਜਾਂ ਇਹ ਰੌਲੇ ਕੌਲੇ ਦੇ ਪਿੱਛੇ ਕਾਰਨ ਕੀ ਹੈ। ਦੋ ਤਿੰਨ ਮੁੱਦੇ ਬਹੁਤ ਮਹੱਤਵਪੂਰਨ ਨੇ ਇੱਥੇ। ਅਲਬਰਟਾ ਦੇ ਵਿੱਚ ਬਾਕੀ ਕੈਨੇਡਾ ਵਾਂਗੂ ਇੱਕ ਰੀਕਾਲ ਐਕਟ ਆ। ਰੀਕਾਲ ਐਕਟ ਕੀ ਕਹਿੰਦਾ ਆ ਕਿ ਜੇ ਕੋਈ ਐਮਐਲਏ, ਯਾਨੀ ਕਿ ਜਿਹੜਾ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਆ, ਤੁਹਾਨੂੰ ਲੱਗਦਾ ਵੀ ਉਹ ਬੰਦਾ ਕੋਈ ਵੀ ਕੰਮ ਨਹੀਂ ਕਰ ਰਿਹਾ ਚੰਗੇ ਤਰੀਕੇ ਦੇ ਨਾਲ, ਉਹਨੂੰ ਤੁਹਾਨੂੰ 4 ਸਾਲ ਉਡੀਕਣ ਦੀ ਲੋੜ ਨਹੀਂ ਆ। ਉਹਨੂੰ ਉਹਦੇ ਤੋਂ ਪਹਿਲਾਂ, ਅਗਲੀ ਜਨਰਲ ਇਲੈਕਸ਼ਨ ਤੋਂ ਪਹਿਲਾਂ ਉਹਨੂੰ ਰੀਕਾਲ ਕਰ ਦਿਓ। ਉਹ ਵੋਟ ਪਾ ਕੇ ਤੁਸੀਂ ਪਹਿਲਾਂ ਹੀ ਫੈਸਲਾ ਕਰ ਦਿਓ ਵੀ ਇਹਨੂੰ ਹਟਾ ਕੇ ਤੇ ਦੁਬਾਰਾ ਵੋਟਾਂ ਪਾਈਆਂ ਜਾਣ। ਇਹਦੇ ਲਈ ਚਾਹੀਦਾ ਕੀ ਆ? ਤਰੀਕਾ ਬੜਾ ਸਿੱਧਾ ਆ ਕਿ ਇੱਕ ਪਟੀਸ਼ਨ ਪਾਉਣੀ ਪੈਂਦੀ ਆ। ਪਟੀਸ਼ਨ ਨੂੰ ਇਲੈਕਸ਼ਨ ਅਲਬਰਟਾ ਫਿਰ ਅਪਰੂਵ ਕਰਦਾ ਆ। ਉਸ ਤੋਂ ਬਾਅਦ ਸਿਗਨੇਚਰ ਇਕੱਠੇ ਕੀਤੇ ਜਾਣੇ ਹੁੰਦੇ ਆ। ਉਹਦੇ ਤੋਂ ਬਾਅਦ ਫਿਰ ਇਹ ਫੈਸਲਾ ਹੋ ਜਾਂਦਾ ਕਿ ਹਾਂਜੀ ਇਹ ਜਿਹੜਾ, ਔਰ ਪਹਿਲਾ ਬਹੁਤ ਸੌਖਾ ਤਰੀਕਾ ਕਿ ਸਿਰਫ ਤੁਸੀਂ $500 ਨਾਲ ਐਪਲੀਕੇਸ਼ਨ ਦੇਣੀ ਆ ਤੇ ਉਹਦੇ ਤੋਂ ਬਾਅਦ ਜਿਹੜਾ ਉਹ ਰੀਜ਼ਨ ਦੇਣਾ ਆ ਇੱਕ ਪੇਜ ਦਾ ਲਿਖ ਕੇ, ਤੇ ਪ੍ਰੋਸੈਸ ਸ਼ੁਰੂ ਹੋ ਜਾਂਦਾ। ਇਹਦੇ ਤੋਂ ਬਾਅਦ ਫਿਰ ਤੁਹਾਡੇ ਕੋਲ ਜਿੰਨੀਆਂ ਵੋਟਾਂ ਪਿਛਲੀ ਵਾਰੀ ਪਈਆਂ ਸੀ, ਓਨੀਆਂ ਵੋਟਾਂ ਦੇ 60% ਲੋਕ ਤੁਹਾਨੂੰ ਸਾਈਨ ਕਰਕੇ ਦੇਣ। ਜਿਹੜੇ ਪਟੀਸ਼ਨ ਪਾਉਣ ਵਾਲੇ ਨੇ ਉਹ ਫਿਰ ਘਰ ਘਰ ਜਾ ਕੇ ਜਾਂ ਜਿੱਥੇ ਵੀ ਓਨੇ ਲਿਮਟਿਡ ਦਿਨਾਂ ਦੇ ਵਿੱਚ ਜਿਹੜੇ ਹੈਗੇ ਆ 60% ਟੋਟਲ ਵੋਟ ਜਿਹੜੀਆਂ ਲਾਸਟ ਇਲੈਕਸ਼ਨ ਦੇ ਵਿੱਚ ਕਾਸਟ ਹੋਈਆਂ ਸੀ, ਜੇ ਉਹ ਵੋਟ ਪਾ ਦਿੰਦੇ ਆ ਤੇ ਦਿਨ ਤੁਹਾਡੇ ਕੋਲੇ 90 ਆ, ਉਹਦੇ ਤੋਂ ਬਾਅਦ ਇਹ ਕਹਿ ਦੇਣਗੇ ਕਿ ਹਾਂਜੀ, ਰੀਕਾਲ ਹੋ ਗਿਆ, ਇਹਨੂੰ ਐਮਐਲਏ ਨੂੰ ਹਟਾ ਦਿੱਤਾ। ਪਰ ਇਹ ਇੰਨਾ ਸੌਖਾ ਨਹੀਂ ਆ, ਇਹ ਥ੍ਰੈਸ਼ੋਲਡ ਬਹੁਤ ਹਾਈ ਆ, 60% ਤੇ ਟਾਈਟ ਟਾਈਮਲਾਈਨ। ਇੰਨੇ ਸਮੇਂ ਦੇ ਵਿੱਚ ਕਦੇ ਇੰਨਾ ਸੌਖਾ ਨਹੀਂ ਆ ਕਿਸੇ ਐਮਐਲਏ ਨੂੰ ਵਾਪਸ ਕਰਨਾ। ਰੌਲਾ ਕਿਸ ਗੱਲ ਤੋਂ ਪਿਆ ਇੱਥੇ? ਰੌਲਾ ਇੱਥੇ ਇਸ ਗੱਲ ਤੋਂ ਪਿਆ, ਪਿਛਲੇ ਦਿਨਾਂ ਦੇ ਵਿੱਚ ਜਿਹੜੀ ਟੀਚਰ ਐਸੋਸੀਏਸ਼ਨ ਆ ਉਹਨੇ ਸਟ੍ਰਾਈਕ ਕਰਤੀ। ਸਟ੍ਰਾਈਕ ਕਰਨ ਤੋਂ ਬਾਅਦ ਜਿਹੜੀ ਸਰਕਾਰ ਸੀ ਉਹਨਾਂ ਨੇ ਧੱਕੇ ਨਾਲ ਸਟ੍ਰਾਈਕ ਤੋਂ ਉਹਨਾਂ ਨੂੰ ਵਾਪਸ ਬੁਲਾ ਲਿਆ।
ਕੈਨੇਡਾ ਦੇ ਵਿੱਚ ਇੱਕ ਜਿਹੜਾ ਕਲੌਜ਼ ਆ, ਇੱਕ ਸਰਕਾਰ ਦੇ ਕੋਲ ਅਧਿਕਾਰ ਦਿੱਤਾ ਗਿਆ ਵੀ ਜਦੋਂ ਕੋਈ ਬਹੁਤ ਖਤਰਨਾਕ ਸਿਚੁਏਸ਼ਨ ਲੱਗੇ, ਤੁਹਾਨੂੰ ਕੋਈ ਇਦਾਂ ਦੀ ਗੱਲ ਲੱਗਦੀ ਆ, ਉੱਥੇ ਜਿਹੜਾ ਨਾਟ ਵਿਦ ਸਟੈਂਡਿੰਗ ਕਲੌਜ਼ ਆ, ਉਹਦੇ ਤਹਿਤ ਤੁਸੀਂ ਕੋਈ ਵੀ ਹੜਤਾਲ ਕੈਂਸਲ ਕਰ ਸਕਦੇ ਆ। ਕਾਨੂੰਨ ਇਹ ਕਹਿੰਦਾ ਤੁਹਾਡੇ ਕੋਲੇ ਹੱਕ ਆ, ਯੂਨੀਅਨ ਦੇ ਕੋਲੇ, ਉਹ ਸਟ੍ਰਾਈਕ ਤੇ ਜਾ ਸਕਦੇ ਆ। ਤੁਹਾਡੀ ਸਰਕਾਰ ਨਾਲ ਨੈਗੋਸ਼ੀਏਸ਼ਨ ਹੋਊਗੀ ਜਾਂ ਕਿਸੇ ਵੀ ਆਪਣੇ EMPLOYER ਦੇ ਨਾਲ ਤੁਹਾਡੀ ਆਪਸ 'ਚ ਬਣ ਗਈ, ਫਿਰ ਸਟ੍ਰਾਈਕ ਖਤਮ ਹੁੰਦੀ ਆ। ਇੱਕ ਇਸ ਜਿਹੜਾ ਨਾਟ ਵਿਦ ਸਟੈਂਡਿੰਗ ਕਲੌਜ਼ ਆ, ਇਹਦੇ ਤਹਿਤ ਸਰਕਾਰ ਧੱਕੇ ਨਾਲ ਸਟ੍ਰਾਈਕ ਖਤਮ ਕਰ ਸਕਦੀ ਆ। ਜੇ ਸਰਕਾਰ ਨੇ ਕਹਿ ਦਿੱਤਾ ਵੀ ਕੰਮ ਤੇ ਵਾਪਸ ਆਓ, ਤੁਹਾਡੇ ਕੋਲੇ ਕੋਈ ਅਪੀਲ ਦਲੀਲ ਦਾ ਰਾਹ ਨਹੀਂ, ਨਾ ਤੁਸੀਂ ਕੋਰਟ 'ਚ ਜਾ ਸਕਦੇ ਆ। 5 ਸਾਲਾਂ ਲਈ ਤੁਸੀਂ ਉੱਥੇ ਰੁਕ ਗਏ। ਪਰ ਇਸ ਕਲੌਜ਼ ਦੀ ਵਰਤੋਂ ਬਹੁਤ ਘੱਟ ਕੀਤੀ ਜਾਂਦੀ ਹੈ ਜਾਂ ਬਹੁਤ ਖਾਸ ਜਦੋਂ ਕੋਈ ਸਿਚੁਏਸ਼ਨ ਹੋਵੇ ਉਹਦੇ 'ਚ। ਡੈਨੀਅਲ ਸਮਿੱਥ ਨੇ, ਅਲਬਰਟਾ ਦੇ ਪ੍ਰੀਮੀਅਰ ਨੇ ਇਸ ਕਲੌਜ਼ ਦੀ ਵਰਤੋਂ ਕਰਕੇ ਸਾਰੇ ਦੇ ਸਾਰੇ ਟੀਚਰ ਧੱਕੇ ਨਾਲ ਕੰਮ ਦੇ ਉੱਤੇ ਸੱਦ ਦਿੱਤੇ। ਹੁਣ ਉਹਨਾਂ ਸਾਰਿਆਂ ਨੇ ਜਾਂ ਉਹਨਾਂ ਨੇ ਜਾਂ ਜਿਹੜੇ ਲੋਕ ਇਸ ਵੇਲੇ ਨਾਖੁਸ਼ ਆ, ਇਹ ਸਾਰੇ ਕੁਝ ਤੋਂ ਗੁੱਸੇ ਨੇ ਵੀ ਸਰਕਾਰ ਨੇ ਤਾਂ ਧੱਕਾ ਕੀਤਾ, ਸਾਡੇ ਜਿਹੜੇ ਮੁੱਢਲੇ ਅਧਿਕਾਰਾਂ ਦੇ ਉੱਤੇ ਹਮਲਾ ਕਰ ਦਿੱਤਾ, ਐਡੀ ਕੀ ਲੋੜ ਸੀ ਵੀ ਧੱਕੇ ਨਾਲ। ਟੀਚਰ ਇਹੀ ਕਹਿ ਰਿਹਾ ਵੀ ਕਲਾਸ ਦਾ ਸਾਈਜ਼ ਛੋਟਾ ਕਰੋ, ਵੀ ਇੰਨੇ ਨਿਆਣੇ ਇੱਕ ਕਲਾਸ ਦੇ ਵਿੱਚ ਬਿਠਾਏ ਆ, ਪੜ੍ਹਾਈ ਨਹੀਂ ਹੁੰਦਾ, ਨਾ ਸਾਡੀਆਂ ਤਨਖਾਹਾਂ, ਨਾ ਸਾਡੇ ਹੋਰ ਗੱਲਾਂ ਆ। ਸਰਕਾਰ ਨੇ ਉਹ ਸਾਰਾ ਕੁਝ ਨੂੰ ਸੁਣਨ ਦੀ ਬਜਾਏ ਉਹਨਾਂ ਦੇ ਨਾਲ ਧੱਕਾ ਕਰ ਦਿੱਤਾ। ਹੁਣ ਇੱਕ ਤੋਂ ਬਾਅਦ ਇੱਕ ਕਰਕੇ ਹੁਣ ਤੱਕ ਜਦੋਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, 19 ਐਮਐਲਏਆਂ ਦੀ ਰੀਕਾਲ ਸੰਬੰਧੀ ਜਾਂ ਤਾਂ ਉਹਨਾਂ ਨੂੰ ਅਪਰੂਵ ਕਰਤਾ ਹੈ ਜਾਂ ਉਧਰਲੇ ਪਾਸੇ ਚਲੇ ਗਿਆ, ਪਰ ਇਹ ਪ੍ਰੋਸੈਸ ਬਹੁਤ ਲੰਬਾ ਆ। ਮਤਲਬ ਇੱਕ ਤਰੀਕੇ ਦੇ ਨਾਲ ਇਹ ਸਿੰਬੋਲਿਕਲੀ ਤਾਂ ਬਹੁਤ ਔਖੀ ਗੱਲ ਆ ਕਿ ਵੱਡੀ ਸਰਕਾਰ ਦੇ ਵਿੱਚੋਂ ਜਿਨ੍ਹਾਂ ਦੇ ਹੈਗੇ ਨੇ 47 ਨੇ, 47 ਦੇ ਵਿੱਚੋਂ ਤੁਸੀਂ 19 ਨੂੰ ਰੀਕਾਲ ਕਰਨ ਲੱਗ ਪਏ ਆ, ਇਨਕਲੂਡਿੰਗ ਡੈਨੀਅਲ ਸਮਿੱਥ, ਵੀ ਇਹ ਤਾਂ ਸਾਡੇ ਨਾਲ ਹੈ ਹੀ ਨਹੀਂ ਜੀ, ਸਾਡੇ ਨਾਲ ਸਾਨੂੰ ਲੱਗਦਾ ਹੀ ਨਹੀਂ ਕਿ ਸਾਡੇ ਲਈ ਇਹ ਖੜਨ ਵਾਲੇ ਆ। ਹੁਣ ਇਹ 60 ਦਿਨਾਂ ਦੇ ਵਿੱਚ, 90 ਦਿਨਾਂ ਦੇ ਵਿੱਚ 60% ਲੋਕ ਜੇ ਸਾਈਨ ਕਰ ਦਿੰਦੇ ਆ ਕਿਸੇ ਹਲਕੇ ਦੇ ਵਿੱਚੋਂ, ਤਾਂ ਫਿਰ 60% ਜਿਹੜੀ ਲਾਸਟ ਇਲੈਕਸ਼ਨ ਦੇ ਵੋਟਰਸ ਨੇ 90 ਦਿਨਾਂ ਦੇ ਵਿੱਚ ਕਰ ਦਿੰਦੇ ਆ, ਤਾਂ ਉਸ ਐਮਐਲਏ ਨੂੰ ਰੀਕਾਲ ਕਰ ਲਿਆ ਜਾਊਗਾ, ਉਹਨੂੰ ਉੱਥੋਂ ਉਹਦੇ ਅਹੁਦੇ ਤੋਂ ਹਟਾ ਦਿੱਤਾ ਜਾਊਗਾ, ਉੱਥੇ ਦੁਬਾਰਾ ਵੋਟਾਂ ਪੈ ਜਾਣਗੀਆਂ। ਆਮ ਤੌਰ ਦੇ ਉੱਤੇ ਇਦਾਂ ਹੁੰਦਾ ਨਹੀਂ, ਪਰ ਜਿਹੜੀ ਜੇਸਨ ਕੇਨੀ ਹੈ, 2019 ਦੇ ਵਿੱਚ ਜੇਸਨ ਕੇਨੀ ਨੇ ਇਹ ਜਿਹੜਾ ਰੀਕਾਲ ਵਾਲਾ ਕਾਨੂੰਨ ਇਸ ਤਰੀਕੇ ਨਾਲ ਕੀਤਾ ਸੀ, ਨਿਯਮ ਬਦਲੇ ਸੀਗੇ। ਅੱਜ ਜੇਸਨ ਕੇਨੀ ਨੇ ਜਿਹੜਾ ਬਿਆਨ ਦਿੱਤਾ ਆ, ਉਹ ਕਹਿੰਦੇ ਅਸੀਂ ਇਸ ਕੰਮ ਨੂੰ ਨਹੀਂ ਸੀ ਬਣਾਇਆ, ਇਹ ਮਿਸਯੂਜ਼ ਹੋ ਰਿਹਾ ਵੀ ਕੋਈ ਮਾੜੀ ਮੋਟੀ ਗੱਲ ਦੇ ਲਈ ਵੀ ਤੁਹਾਡੀ ਜੇਕਰ ਸਰਕਾਰ ਦੇ ਨਾਲ ਨਹੀਂ ਬਣਦੀ ਤੇ ਤੁਸੀਂ ਐਡੇ ਵੱਡੇ ਪੱਧਰ ਦੇ ਉੱਤੇ ਰੀਕਾਲ ਕਰਨ ਲੱਗ ਜਾਓਗੇ। ਇਸ ਗੱਲ ਲਈ ਨਹੀਂ ਸੀ ਬਣਿਆ ਇਹ ਵੀ ਇਹਦੀ ਗਲਤ ਵਰਤੋਂ ਕੀਤੀ ਜਾ ਰਹੀ ਆ। ਇਹ ਇੱਕ ਰਾਜਨੀਤਿਕ ਹਥਿਆਰ ਨਹੀਂ ਸੀ, ਪੋਲੀਟੀਕਲ ਵੈਪਨ ਨਹੀਂ ਆ ਕਿ ਤੁਸੀਂ ਦੂਜੀ ਪਾਰਟੀ ਦੇ ਵਿਰੁੱਧ ਵਰਤ ਕੇ ਤੇ ਉਹਨਾਂ ਨੂੰ ਕਹੋ ਤੁਸੀਂ ਵਾਪਸ ਆ ਜਾਓ। ਵੋਟਰ ਜਿਹੜੇ ਨੇ ਉਹ ਕਿ ਤੁਹਾਡੇ ਕੋਲ ਚਾਂਸ ਹੈਗਾ, ਮਾੜੀ ਆ ਸਰਕਾਰ ਇਹ ਯੂਸੀਪੀ ਦੀ, ਇਹਨਾਂ ਨੂੰ ਬਦਲ ਦਿਓ, ਆ ਵੋਟਾਂ ਤੇ ਆਈਆਂ ਲਓ 4 ਸਾਲ ਬਾਅਦ ਤੇ ਤੁਸੀਂ ਵੇਟ ਕਰ ਲਓ, ਉਸ ਤੋਂ ਬਾਅਦ ਤੁਹਾਡੇ ਕੋਲੇ ਸਮਾਂ ਹੈਗਾ ਆ, ਤੁਸੀਂ ਬਦਲ ਸਕਦੇ ਆ ਇਹਨਾਂ ਨੂੰ। ਵਿੱਚ ਜਿਹੜਾ ਰੀਕਾਲ ਕਰਨਾ ਉਹ ਕਿਤੇ ਬਹੁਤ ਵੱਡੀ ਕੋਈ ਗੱਲ ਹੋ ਜਾਵੇ ਉਸ ਵੇਲੇ ਕੀਤਾ ਜਾਂਦਾ। ਧੱਕਾ ਦੋਵਾਂ ਪਾਸਿਆਂ ਨੇ ਕੀਤਾ।
ਜਿਹੜਾ ਨਾਟ ਵਿਦ ਸਟੈਂਡਿੰਗ ਕਲੌਜ਼ ਪ੍ਰੀਮੀਅਰ ਨੇ ਵਰਤ ਲਿਆ, ਉਹ ਵੀ ਮਾੜਾ ਕੀਤਾ, ਟੀਚਰਾਂ ਦੇ ਨਾਲ ਗੱਲ ਕੀਤੀ ਜਾ ਸਕਦੀ ਸੀ। ਤੇ ਹੁਣ ਜਿਹੜੇ ਲੋਕ ਇੱਕ ਇੱਕ ਕਰਕੇ 19 ਤੱਕ ਗਿਣਤੀ ਪਹੁੰਚ ਗਈ, ਕਿਉਂਕਿ ਰੀਕਾਲ ਸਕਸੈਸਫੁਲ ਨਹੀਂ ਹੋਣੀ। ਇਹ ਬਹੁਤ ਹਿਸਟੋਰਿਕ ਚੀਜ਼ ਹੋਊਗੀ ਜੇ ਕੋਈ ਇੱਕ ਅੱਧੀ ਕਾਲ ਜਿਹੜੀ ਇੱਥੇ ਯੂਸੀਪੀ ਦੇ ਐਮਐਲਏ ਵਾਪਸ ਆ ਜਾਂਦੇ ਆ। ਰੀਕਾਲ ਪਟੀਸ਼ਨ ਜਿਹੜੀਆਂ ਹੋ ਰਹੀਆਂ, ਦੋਵਾਂ ਪਾਸਿਆਂ ਦੀ ਇੱਕ ਜਿਹੜੀ ਅਨਿਸ਼ਚਿਤਤਾ ਆ ਉਹ ਇਸ ਵੇਲੇ ਬਣੀ ਆ, ਪਰ ਥੋੜਾ ਜਿਹਾ ਰਾਜਨੀਤਿਕ ਮਾਹੌਲ ਉੱਥੇ ਦਾ, ਅਲਬਰਟਾ ਦਾ, ਇਸ ਵੇਲੇ ਬਦਲ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।